ਯਾਰ, ਥੱਲੇ ਕਾਹਤੋਂ ਨਹੀਂ ਜਾਂਦਾ ਯਾਰ?
ਹੈਂ? ਥੱਲੇ ਦਾ ਲਿਆ ਕੇ ਕਰ। ਕਿੰਨਾ ਤੱਕ, ਕਿਵੇਂ ਥੱਲੇ?
ਪੈਪ ਨਹੀਂ ਪਾਟਿਆ ਸੀ ਆਹ?
ਹਾਂ।
ਭੈਣ ਦਾ ਟਰਾਲੇ ਤੇ ਵੱਜਿਆ ਆਹ। ਫਿਰ ਤਾਂ ਆਹ ਵਿੰਗਾ ਹੋ ਗਿਆ ਭੈਣ ਦਾ।
ਇਹ ਵਿੰਗਾ ਹੋਇਆ। ਹਾਏ, ਤੂੰ ਬੀੜੀ ਪੀਣਾ ਕਿੱਥੇ ਆ ਓਏ? ਬੱਲਾ, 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 ਐਡਾ ਜੁਗਾੜ ਅੱਜ ਮੇਰੇ ਲਵੇ। ਐਡਾ ਜੁਗਾੜ। ਤਿੰਨੇ ਵੇਚ ਦੂੰ ਮੈਂ ਸਾਲਾ ਜਿੱਦੇ ਮੇਰਾ ਹੋਇਆ। ਜਿੱਦੇ ਮੈਨੂੰ ਪੈਸੇ ਦੀ ਤੰਗੀ ਹੈ, ਤਿੰਨੇ ਵੇਚ ਦੇਣੀਆਂ ਮੈਂ। ਹਾਂ। ਕਰ, ਕਰ। ਤੁਸੀਂ ਵੀ ਉਰੇ ਆ ਗਏ ਹੈਂ? ਤੁਹਾਨੂੰ ਕਿਹਨੇ ਬੁਲਾਇਆ ਉਰੇ ਓਏ? ਤੁਹਾਨੂੰ ਕਿਹਨੇ ਬੁਲਾਇਆ ਉਰੇ? ਸੋਨੇ। ਇਹ ਬੰਦਿਆਂ ਵਾਲੀ ਗੱਲ ਆਏ, ਤੁਸੀਂ ਉਰੇ ਆਈ ਜਾਂਦੇ ਹੋ। ਔਰ ਰੱਸੀ ਖੋਲ। ਆਹ ਖੋਲ ਲਾ ਰੱਸੀ। ਬਾਈਕ ਖੋਲ ਦੇ। ਇਹ ਰਿਸਕ ਵੀ ਬੰਨ੍ਹ ਕੇ ਰੱਖਿਆ ਕਰੋ। ਆਏ ਹਾਏ ਹਾਏ। क्यों सरपंचा, लेनी है गाड़ी?
6 नंबर।
ये गाड़ी 10 लाख में।
10 नहीं।
हाँ।
पाँच पक्का।
चलो। पाँच पक्का?
हाँ, सर।
चल ठीक है, पाँच पाँच में तीनों ले ले, साथ में ड्राइवर भी।
किसको बेचते हो?